ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਹਾਂ ਮੱਝਾਂ ਵਾਲੇ ਅੰਦਰ ਰੜਕਾ ਮਾਰਨ, ਅਤੇ ਮੱਝਾਂ ਆਪਾਂ ਬਾਹਰ ਕੱਢਤੀਆਂ ਸੀ, ਪਾਣੀ ਪਿਲਾਤਾ ਸੀਗਾ ਅਤੇ ਬਾਕੀ ਗੋਹਾ ਚੱਕਣਾ ਸੀਗਾ। ਵੈ ਦੋ ਕੁ ਟੋਕਰੀ ਤਾਂ ਆਪਾਂ ਗੋਹੇ ਦੀ ਸਿੱਟਤੀਆਂ, ਬਸ ਥੋੜ੍ਹਾ ਜਿਹਾ ਇੱਕ ਟੋਕਰੀ ਰਹਿੰਦੀ ਸੀਗੀ ਗੋਹੇ ਦੀ। ਮੈਂ ਕਿਹਾ ਚੱਲ ਇੱਥੇ ਰੜਕਾ ਮਾਰ ਕੇ ਫਿਰ ਆਪਾਂ ਗੋਹਾ ਸਿੱਟ ਦਿੰਦੇ ਹਾਂ। ਅਤੇ ਬਾਕੀ ਡੰਗਰਾਂ ਦੇ ਇੱਧਰ, ਮੱਝਾਂ ਦੇ ਅੰਦਰ ਇੱਧਰ ਰੜਕਾ ਮਾਰ ਕੇ ਬਾਕੀ ਫਿਰ ਦੇਖਦੇ ਹਾਂ। ਆਪਣਾ ਉੱਧਰ ਸਾਰਾ ਕੰਮ ਪਿਆ ਹਲੇ। ਆਪਾਂ ਪਹਿਲਾਂ ਡੰਗਰਾਂ ਵਾਲੇ ਹੀ ਆਏ ਸੀਗੇ ਇੱਧਰ ਅਤੇ ਮੱਝਾਂ ਨੂੰ ਪਾਣੀ ਪੂਣੀ ਪਿਲਾਉਣ, ਅਤੇ ਇੱਧਰ ਨਿਬੇੜ ਕੇ ਫਿਰ ਆਪਾਂ ਉੱਧਰ ਕੰਮ ਕਰਾਂਗੇ ਜਾ ਕੇ। ਲਓ ਜੀ, ਉੱਧਰ ਆਪਾਂ ਮੱਝਾਂ ਦੇ ਉੱਧਰ ਆਪਣਾ ਨਿਬੜ ਗਿਆ ਸੀਗਾ ਅਤੇ ਆਪਾਂ ਹੁਣ ਇੱਧਰ ਆਏ ਹਾਂ ਨਵੇੜਨ, ਇੱਧਰ ਵੀ ਮਤਲਬ ਕਿ ਰੜਕਾ ਮਾਰਨ। ਮੈਂ ਕਿਹਾ ਚੱਲ ਪਹਿਲਾਂ ਵੀ ਵਿਹੜੇ 'ਚ ਰੜਕਾ ਮਾਰ ਦਿੰਦੀ। ਅੱਜ ਹਵਾ ਬਹੁਤ ਜ਼ਿਆਦਾ ਚੱਲਦੀ ਸੀਗੀ ਅਤੇ ਬਾਕੀ ਵਿਹੜੇ 'ਚ ਰੜਕਾ ਵੀ ਬਹੁਤ ਔਖਾ ਮਾਰਿਆ ਅਤੇ ਬਰੈਂਡੇ 'ਚ ਵੀ ਕਾਫੀ ਕੂੜਾ ਚਲਿਆ ਗਿਆ ਸੀਗਾ। ਹਵਾ ਧੱਕ ਧੱਕ ਕੇ, ਮੈਂ ਕਿਹਾ ਚੱਲ ਵੀ ਧੱਕ ਧੱਕ ਕੇ ਮਾਰਦੀ ਸੀ, ਬਰੈਂਡੇ 'ਚ ਨੂੰ ਕੂੜਾ ਕਰੀ ਜਾਂਦੀ ਸੀ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਵਿਹੜਾ ਸੁੰਬਰਦੀ ਹਾਂ, ਫਿਰ ਬਰੈਂਡੇ 'ਚ ਰੜਕਾ ਮਾਰੂੰਗੀ, ਕਿਉਂਕਿ ਪਹਿਲਾਂ ਇੱਧਰ ਹੀ ਰੜਕਾ ਮਾਰਨਾ ਪੈਣਾ ਸੀ, ਕਿਉਂਕਿ ਫਿਰ ਇੱਧਰੋਂ ਹੀ ਕੂੜਾ, ਵਿਹੜੇ 'ਚੋਂ ਹੀ ਕੂੜਾ ਫਿਰ ਬਰੈਂਡੇ 'ਚ ਜਾਈ ਜਾਂਦਾ ਸੀ। ਇਹਦੇ ਕਰਕੇ ਫਿਰ ਮੈਂ ਪਹਿਲਾਂ ਵਿਹੜਾ ਸੁੰਬਰਿਆ ਅਤੇ ਬਾਕੀ ਕਮਰੇ ਫਿਰ ਮੈਂ ਮਗਰੋਂ ਸੁੰਬਰੇ ਆ।
ਬਿੱਲੀ, ਇਹ ਬਿੱਲੀ, ਇਹ ਬਿੱਲੀ, ਇੱਧਰ ਆਇਆ, ਆ ਲੈ, ਆ ਲੈ, ਇਹ ਇੱਧਰ।
ਲਓ ਜੀ, ਉੱਧਰ ਆਪਣਾ ਨਿਬੜ ਗਿਆ ਸੀਗਾ ਅਤੇ ਬਾਕੀ ਇਹ ਸ਼ਾਮ ਦਾ ਟਾਈਮ ਆ ਅਤੇ ਸ਼ਾਮ ਦਾ ਟਾਈਮ ਸੀਗਾ, ਆਪਾਂ ਲੱਗੇ ਸੀਗੇ ਹੁਣ ਮੱਝਾਂ ਚੋਣ, ਮੱਝ ਚੋਣ। ਅਤੇ ਮੈਂ ਕਿਹਾ ਪਹਿਲਾਂ ਮੱਝਾਂ ਨੂੰ ਕੱਖ ਪਾ ਦੇਵਾਂ ਅਤੇ ਕੱਖ ਰਲਾ ਕੇ ਪਾ ਦੇਵਾਂ ਅਤੇ ਬਾਕੀ ਫੇਰ ਦੇਖਦੇ ਹਾਂ, ਮੱਝ ਚੋਂਦੇ ਹਾਂ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।